ਸ਼ਿਗਾਲ ਤੁਸੀਂ ਦੇਖ ਰਹੇ ਹੋ 247 ਪੰਜਾਬ ਪਿਛਲੇ ਦਿਨੀ ਕੋਲੜੀਕੇ ਸ਼ਮਸ਼ਾਨਘਾਟ ਚ ਨਵਨੀਤ ਨਾਮਕ ਯੁਵਕ ਦੀ ਗੋਲੀਆਂ ਮਾਰ ਕੇ ਹੱਤਿਆ ਕਰਨ ਦੇ ਮਾਮਲੇ ਚ ਪੁਲਿਸ ਨੇ 48 ਘੰਟਿਆਂ ਤੋਂ ਦੋਵੇਂ આરોપીਆਂ ਨੂੰ ਗ੍ਰਿਫਤਾਰ ਕੀਤਾ ਹੈ ਦੱਸ ਦਈਏ ਕਿ ਪ੍ਰਾਪਰਟੀ ਦੇ ਝਗੜੇ ਨੂੰ ਲੈ ਕੇ ਦੋ ਬਜ਼ੁਰਗਾਂ ਨੇ ਕਤਲ ਕੀਤਾ ਸੀ ਇਸ ਮਾਮਲੇ ਚ ਅੱਜ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 29 ਤਰੀਕ ਨੂੰ ਨਵਨੀਤ ਸਿੰਘ ਨਾਮੀ ਨੌਜਵਾਨ ਦਾ ਸਨਸਨੀਖੇਜ਼ ਕਤਲ ਗੋਲੀਆਂ ਮਾਰ ਕੇ ਦੋ ਵਿਅਕਤੀਆਂ ਵੱਲੋਂ ਕੀਤਾ ਗਿਆ ਸੀ ਇਸ ਕਤਲ ਦੀ ਵਜ੍ਹਾ ਮ੍ਰਿਤਕ ਨੌਜਵਾਨ ਨਵਨੀਤ ਨੇ ਉਸਦੇ ਪਿਤਾ ਦੇ ਬਹੁਤ ਕਰੀਬੀ ਦੋਸਤ ਹਰਦੀਪ ਸਿੰਘ ਟਿਵਾਣਾ ਉਰਫ ਬਾਬਾ ਪਿੰਡ ਦਿੱਟੋਪੁਰ ਪਟਿਆਲਾ ਜੋ ਕਿ ਅਨਮੈਰਿਡ ਸੀ ਉਹਨੂੰ ਆਪਣਾ ਮੋਬੋਲੇਆ ਪੁੱਤਰ ਬਣਾ ਲਿਆ ਸੀ ਹਰਦੀਪ ਸਿੰਘ ਟਿਵਾਣਾ ਨੇ ਆਪਣੀ ਮੌਤ ਤੋਂ ਪਹਿਲਾਂ ਵਸੀਅਤ ਰਾਹੀਂ ਆਪਣੀ ਪ੍ਰਾਪਰਟੀ ਵਿੱਚੋਂ ਇੱਕ ਹੋਟਲ ਬਾਬਾ ਰਿਜ਼ੋਰਟ ਧਰਮਪੁਰਾ ਹਿਮਾਚਲ ਪ੍ਰਦੇਸ਼ ਚੋਕੀ ਨਗਨੀਤ ਸਿੰਘ ਨੂੰ ਦੇ ਦਿੱਤਾ ਸੀ ਹਰਦੀਪ ਸਿੰਘ ਟਿਵਾਣਾ ਦੀ ਮੌਤ 2000 ਵਿੱਚ ਹੋਈ ਸੀ। ਦੋਸ਼ੀ ਰਗਵੀਰ ਸਿੰਘ ਉਰਫ ਮਿੱਠੂ ਜੋ ਕਿ ਹਰਦੀਪ ਸਿੰਘ ਟਿਵਾਣਾ ਦਾ ਸਾਕਾਪਰਾ ਸੀ ਤੇ ਉਹ ਹਰਦੀਪ ਸਿੰਘ ਟਿਵਾਣਾ ਦੀ ਪੂਰੀ ਪ੍ਰਾਪਰਟੀ ਤੇ ਉੱਪਰ ਆਪਣਾ ਹੱਕ ਸਮਝਦਾ ਸੀ। ਪਰ ਨਵਨੀਤ ਸਿੰਘ ਜਿਸ ਦੇ ਨਾਮ ਵਸੀਅਤ ਹੋ ਗਈ ਸੀ ਉਹ ਉਸ ਨੂੰ ਹੋਟਲ 'ਚ ਹਿੱਸਾ ਨਹੀਂ ਦੇ ਰਿਹਾ ਸੀ। ਇਸ ਕਰਕੇ ਦੋਸ਼ੀ ਰਗਵੀਰ ਸਿੰਘ ਤੇ ਮ੍ਰਿਤਕ ਨਵਨੀਤ ਸਿੰਘ ਦਾ ਆਪਸ 'ਚ ਕਈ ਵਾਰ ਝਗੜਾ ਹੋਇਆ ਤੇ ਪੰਚਾਇਤ ਰਾਹੀਂ ਇਸ ਦਾ ਸਮਝੌਤਾ ਵੀ ਹੋਇਆ ਸੀ। ਇਸ ਮਾਮਲੇ 'ਚ ਦੋਸ਼ੀ ਮਲਕੀਤ ਸਿੰਘ ਦੋਸ਼ੀ ਰੱਪੀ ਸਿੰਘ ਮਿੱਠੂ ਦਾ ਸਾਥ ਦੇਂਦਾ ਸੀ ਕਿਉਂਕਿ ਕਰੋੜਾਂ ਦਾ ਇਹ ਮਸਲਾ ਸੀ ਇਸੇ ਵਜ੍ਹਾ ਨਾਲ ânਚੀਸ਼ ਕਰਕੇ ਦੋਨੋਂ ਦੋਸ਼ੀਆਂ ਨੇ ਮ੍ਰਿਤਕ ਤੇ ਕਤਲ ਦੀ ਯੋਜਨਾ ਬਣਾਈ ਤੇ ਮ੍ਰਿਤਕ ਨਵਨੀਤ ਸਿੰਘ ਨੂੰ ਰਸਤੇ ਦਾ ਰੋੜਾ ਸਮਝ ਕੇ 29 ਤਰੀਕ ਨੂੰ ਕੋਲੌੜੀ ਗੇਟ ਸ਼ਮਸ਼ਾਨ ਘਾਟ 'ਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਦੋਨੋਂ ਦੋਸ਼ੀਆਂ ਦੇ ਕੋਲੋਂ ਇੱਕ ਰਿਵੋਲਵਰ 32 ਬੋਰ ਸਮੇਤ 10 ਰਾਊਂਡ ਤੇ ਇੱਕ ਰਾਈਫਲ 315 ਬੋਰ ਸਮੇਤ 4 ਰਾਊਂਡ ਤੇ ਇੱਕ ਮਾਰੂਤੀ ਕਾਰ ਬਰਾਮਦ ਕੀਤੀ ਗਈ ਇੱਕ ਇਨਫੋਰਮੇਸ਼ਨ ਆਈ ਸੀ ਬਸ ਆਨੋ ਕੰਟਰੋਲ ਰੂਮ ਤੋਂ ਐਸ ਐਚ ਓ ਕਤਵਾਲੀ ਕੋਲ ਇਨਫੋਰਮੇਸ਼ਨ ਆਈ ਸੀ ਪੁਲਿਸ ਕੋ ਕਿ ਜਿਹੜਾ ਇੱਕ ਨਵਨੀਤ ਨਾਮ ਦਾ ਬੰਦਾ 33 ਸਾਲ ਦੀ ਉਮਰ ਸੀ ਇਹਦੀ ਇਹਨੂੰ ਕੋਈ ਮੜੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਤੇ ਇਹਦੇ ਉੱਪਰ ਫਾਇਰ ਹੋਏ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸ ਪੀ ਸਿਟੀ ਦੇ ਅੰਦਰ ਡੀ ਐਸ ਪੀ ਸਿਟੀ 1 ਤੇ ਐਸ ਐਚ ਓ ਕਤਵਾਲੀ ਤੇ ਇਹਨਾਂ ਦੀ ਟੀਮ ਐਸ ਐਚ ਓ ਡਿਵੀਜ਼ਨ ਨੰਬਰ 2 ਇਹਨਾਂ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਥਿਨ 48 ਆਵਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਦੋਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ ਉਹ ਵੀ ਰਿਕਵਰ ਕਰ ਲਈ ਗਈ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏ ਗਏ ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਰਵਾਲਵਰ ਹੈ ਚਾਰ ਜ਼ਿੰਦਾ ਰਾਉਂਡ ਰਿਕਵਰ ਹੋਏ 315 ਬੋਰ ਦੇ ਵੈਪਨ ਦੇ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ ਹੈ 32 ਬੋਰ ਦਾ ਜਿਹੜਾ ਰਵਾਲਵਰ ਹੈ ਜਿਹੜਾ ਵੈਪਨ ਉਸ ਵੇਲੇ ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ ਉਹ 315 ਬੋਰ ਦੇ ਦੋ ਖੋਲ ਉੱਥੇ ਭਰਾਮਤ ਹੋਈ ਸੀ ਮੌਕੇ ਤੋਂ ਉਹ ਵੀ ਰਿਕਵਰ ਕੀਤੇ ਗਏ ਨੇ ਜਿਹੜੀ ਵਜਾ ਰੰਜੇਸ਼ ਇਹਨਾਂ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂਹ ਬੋਲਾ ਮੁੰਡਾ ਸੀਗਾ ਹਰਦੀਪ ਟਵਾਣੇ ਦਾ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਹਿਸ ਡੈਥ ਤੇ ਉਹ ਹਰਦੀਪ ਟਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਗਵੀਰ ਸਿੰਘ ਉਰਫ ਮਿੱਠੂ ਇਹ ਉਹਦਾ ਬ੍ਰਦਰ ਸੀਗਾ ਇਹ ਰੰਜੇਸ਼ ਰੱਖਦਾ ਸੀ ਕਿ ਜਿਹੜੇ ਹੋਟਲ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ 'ਚੋਂ ਕੁਝ ਨਹੀਂ ਮਿਲਿਆ ਉਦੇ ਕਰਕੇ ਇਹਨੇ ਮਿੱਠੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀਗੀ ਸੋ ਜਿਹੜੀ ਸਾਡੇ ਕੋਲ ਤਫਤੀਸ਼ 'ਚ ਹਜੇ ਤੱਕ ਗੱਲ ਆਈ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਗਵੀਰ ਸਿੰਘ ਉਰਫ ਮਿੱਠੂ ਐ ਉਸ ਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ ਥਾਣਾ ਫਾਤਸੋ ਦਾ ਤੇੜਾ ਮਲਕੀਤ ਸਿੰਘ ਐ ਤੇ ਤਿੰਨ ਪਰਚੇ ਦਰਜ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚੇ ਨੇ ਤੇ ਆਬਜੈਕਟ ਦੇ ਐਕਸਾਈਜ਼ ਐਕਟ ਦੇ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਇਹ ਵਾਰਦਾਤ ਕੀਤੀ ਹੈ ਜਿਸ ਵਲੇ ਨਵਨੀਤ ਸਿੰਘ ਆਪਣੇ ਤਾਏ ਦੇ ਫੁੱਲ ਚੁਗਣ ਜਾ ਰਿਹਾ ਸੀਗਾ ਉਥੇ ਸ਼ਮਸ਼ਾਨ ਘਾਟ ਚ ਉਸ ਵਲੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ ਅਲੌਂਗ ਵਿਦ ਵੈਪਨ ਐਂਡ ਵੇਕ ਤਦ ਕਾਰ ਇਸਨੇ ਦੋਨੋਂ ਹਾਂਜੀ ਹੋਰ ਕਿੰਨੀ ਕੀਸੇ ਹੋਮਰ 67 ਸਾਲ ਦੀ ਇਹ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ ਹੈਣੀ ਹੈ 65 70 ਲਾਲ ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਸੀ ਜੋ ਕਤਲ ਚ ਸ਼ਾਮਲ ਹੋਇਆ ਮਲਕੀਤ ਤੇ ਇਹ ਰਗਵੀਰ ਜਿਹੜੇ ਨੇ ਇਹ ਯਾਰ ਦੋਸਤ ਸੀਗੇ ਆਪਸ ਚ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਸੋ ਇਸ ਕਰਕੇ ਰਗਵੀਰ ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ ਉਸ ਹੱਬ ਨਾਲ ਉਹਦਾ ਨਿਸ਼ਾਨਾ ਚੰਗਾ ਹੈ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਫਾਇਰ ਨੂੰ ਚੁਣਿਆ ਫਾਇਰ 315 ਨਾਲ ਹੀ ਹੋਇਆ ਫਾਇਰ 315 ਨਾਲ ਹੋਇਆ ਦੋਨਾਂ 'ਚ ਫਾਇਰ ਕਰਨ ਵਾਲੇ ਕੌਣ ਹੈ ਜੀ ਹਾਂਜੀ ਫਾਇਰ ਕਿਹਦੇ ਦੋਸ਼ੀ ਵੱਲ ਹੋਇਆ ਨੇ ਜੀ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ ਉਹਦੇ 'ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਐਸਟੈਬਲਿਸ਼ ਕਰਨਾ ਹਜੇ ਬਾਕੀ ਇਹ ਕਿੰਨੇ ਫਾਇਰ ਕੀਤੇ ਸੋ ਤਫਤੀਸ਼ ਦਾ ਮੁੱਦਾ ਜਿਵੇਂ ਮੈਂ ਦੱਸਿਆ ਸਰੀਰਾਂ ਦੀ ਰਿਸ਼ਤੇਦਾਰੀ ਵੀ ਹੈ ਜਿਹਦਾ ਕਹਿੰਦੇ ਨਿਸ਼ਾਨਾ ਚੰਗਾ ਹੈ ਕਿ ਉਹਨੇ ਕੋਈ ਟ੍ਰੇਨਿੰਗ ਹੈ ਕਿਸੇ ਦਾ ਨਿਸ਼ਾਨਾ ਕਿਉਂ ਚੰਗਾ ਸੀ ਆਇਆ ਕੁਝ ਸਰੀਰਾਂ ਦੀ ਕੋਈ ਰਿਸ਼ਤੇਦਾਰੀ ਵੀ ਹੈ ਜੀ ਮੇਰੇ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੂੰ ਇਨਵੋਲ ਕੀਤਾ ਗਿਆ ਸੀ ਸਰੀਰਾਂ ਦੀ ਰਿਸ਼ਤੇਦਾਰੀ ਵੀ ਸੀ ਕੋਈ ਹਾਂ ਜਿਹੜਾ ਹਰਦੀਪ ਟਵਾਣਾ ਜਿਹਦਾ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ ਉਹ ਬ੍ਰਦਰ ਸੀਗਾ ਮਿੱਠੂ ਦਾ ਉਹ ਲਾਜ ਨਹੀਂਤੀ ਜਦ ਪੈਸੇ ਪੁੱਛੇ ਹਾਜੀ ਹੋ ਗਈ ਲਾਜ ਨਹੀਂਤੀ ਪੈਸੇ ਪੁੱਛੇ ਅਰੈਸਟ ਪਟਿਆਲੇ ਦੀ ਬਾਤ ਅਰੈਸਟ ਪਟਿਆਲੇ ਉਹ ਕਿਸੇ ਦਾ ਕਲਾ ਹੋਪਿਸ ਨੂੰ ਨਾ ਪ੍ਰੋਪਰਟੀ ਤੋਂ ਹੋਰ ਵੀ ਪ੍ਰੋਪਰਟੀ ਸੀ ਬੰਦੇ ਨਾਲ ਹਜੇ ਤੱਕ ਜਿਹੜੀ ਤਫਤੀਸ਼ ਚੱਲਿਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ ਜੀ ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਚ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕੋਜ਼ ਇਹਨਾਂ ਨੂੰ ਜਿੰਨੇ ਮਾਰਨ ਵਾਲੇ ਨੇ ਇਹਨਾਂ ਨੇ ਜਿਹੜੀ ਵਜਾ ਰੰਜਿਸ਼ ਦੱਸੀ ਉਹ ਹੋਟਲ ਦੀ ਦੱਸੀ ਸਰ ਵੈਪਨ ਲਾਇਸੈਂਸੀ ਹੈ ਇਹਨਾਂ ਦੇ ਜੀ ਵੈਪਨ ਲਾਇਸੈਂਸੀ ਤੋਂ